Modern beats dot com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਪ੍ਰੋਗਰਾਮ ਦੇ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਅਰਦਾਸ ਜਿੱਥੇ ਕਿਤੇ ਹੋਵੋ ਚੜ੍ਹਦੀ ਕਲਾ ਵਿੱਚ, ਪਰਮਾਤਮਾ ਦੀ ਰਜ਼ਾ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਹੋਵੋ। ਦੋਸਤੋ, ਅੱਜ ਇੱਕ ਖਾਸ ਕਿਤਾਬ ਆਪ ਜੀ ਦੇ ਰੂਬਰੂ ਲੈ ਕੇ ਆਇਆ। ਕਿਤਾਬ ਦੇ ਲੇਖਕ ਦਾ ਨਾਮ ਪਹਿਲਾਂ ਬਹੁਤ ਕਮਾਲ ਦਾ ਆ, ਦੀਵਾਨ ਸਿੰਘ ਮਫ਼ਤੂਨ। ਦੀਵਾਨ ਸਿੰਘ ਮਫ਼ਤੂਨ ਪੰਜਾਬ ਦੇ ਇੱਕ ਸੁਪਰਸਿੱਧ ਉਰਦੂ ਦੇ ਲੇਖਕ ਹੋਏ ਆ ਔਰ ਆਪ ਨੇ ਬਹੁਤ ਕੁਝ ਪੱਤਰਕਾਰ ਦੇ ਖੇਤਰ ਦੇ ਵਿੱਚ ਪ੍ਰਾਪਤ ਕੀਤਾ। ਪੱਤਰਕਾਰਤਾ ਦੇ ਖੇਤਰ ਵਿੱਚ ਆਪ ਜੀ ਨੇ ਦਿੱਲੀ ਤੋਂ ਇੱਕ ਰਿਆਸਤ ਨਾਂ ਦਾ ਸਪਤਾਹਿਕ ਪਰਚਾ ਆਰੰਭ ਕੀਤਾ ਔਰ ਉਹਦੇ ਵਿੱਚ ਛਪਣ ਵਾਲੇ ਕਾਲਮ ਦੇ ਨਾਲ ਆਪ ਜੀ ਦੀ ਮਕਬੂਲੀਅਤ ਹੋਈ। ਨਾ ਕਬੂਲੇ ਫਰਾਮੋਸ਼ ਆਪ ਜੀ ਦਾ ਕਾਲਮ ਸੀਗਾ ਜੋ ਸੁਪਰਸਿੱਧ ਹੋਇਆ। ਉਸ ਵੇਲੇ ਦੇ ਜੋ ਰਿਆਸਤੀ ਰਾਜੇ ਮਹਾਰਾਜੇ ਹੁੰਦੇ ਸੀ, ਉਹਨਾਂ ਦੇ ਚਿੱਠੇ ਅਤੇ ਰਾਜ਼ ਜਨਤਕ ਕਰਨੇ ਔਰ ਬੜੀ ਬੇਬਾਕ ਦੇ ਨਾਲ, ਬੜੀ ਨਿਡਰਤਾ ਦੇ ਨਾਲ ਆਪਣੀ ਕਲਮ ਤੋਂ ਉਹ ਸੇਵਾ ਲੈਣੀ, ਔਰ ਉਸ ਇਵਜ਼ ਦੇ ਵਿੱਚ ਕਈ ਦੁਸ਼ਮਣੀਆਂ ਵੀ ਆਪ ਜੀ ਨੂੰ ਹੋਈਆਂ, ਕਈ ਦੁਸ਼ਮਣੀਆਂ ਦਾ ਸਾਹਮਣਾ ਕਰਨਾ ਪਿਆ। ਤਕਰੀਬਨ ਬੱਤੀ ਮੁਕੱਦਮੇ ਆਪ ਉੱਤੇ ਦਰਜ ਹੋਏ, ਜਿਹਦੇ ਵਿੱਚੋਂ ਇਕੱਤੀਆਂ ਵਿੱਚੋਂ ਆਪ ਜੀ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਜਾਂ ਕਹਿ ਸਕਦੇ ਕਿ ਬਾ ਇੱਜ਼ਤ ਬਰੀ ਹੋਏ। ਉਹਨਾਂ ਦੀ ਲਿਖੀ ਇਹ ਕਿਤਾਬ ਹੈ ਹੱਡ ਬੀਤੀਆਂ, ਇਹ ਪੰਜਾਬੀ ਦੇ ਵਿੱਚ ਹੈ। ਦਰਅਸਲ ਇਹਦਾ ਮੂਲ ਜੋ ਹੈ ਉਰਦੂ ਹੈ, ਉਹ ਹੈ ਨਾ ਕਾਬਿਲੇ ਫਰਾਮੋਸ਼, ਉਹਦਾ ਉਰਦੂ ਅਨੁਮਾਨ ਹੈ ਹੱਡ ਬੀਤੀਆਂ। ਹੱਡ ਬੀਤੀਆਂ ਕਿਤਾਬ ਨੂੰ ਨਵਯੁੱਗ ਪਬਲੀਕੇਸ਼ਨ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਤਕਰੀਬਨ ਛਿਆਸੀ ਕੁ ਸਫ਼ਿਆਂ ਦੀ ਇੱਕ ਕਿਤਾਬ ਹੈ, ਜੋ ਐਡੀਸ਼ਨ ਮੇਰੇ ਕੋਲ ਪਹੁੰਚਿਆ ਸਾਲ ਦੋ ਹਜ਼ਾਰ ਦਸ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀ ਤੇ ਕੋਈ ਨੱਬੇ ਕੁ ਰੁਪਈਏ ਇਹਦੀ ਕੀਮਤ ਹੈ। ਕਿਤਾਬ ਦੇ ਵਿੱਚ ਤਕਰੀਬਨ ਬਾਰਾਂ ਵਿਸ਼ੇ ਛੋਹੇ ਗਏ ਨੇ, ਜੋ ਉੱਤੇ ਉਹਨਾਂ ਦੀ ਹੱਡ ਬੀਤੀਆਂ ਤੇ ਜੱਗ ਬੀਤੀਆਂ ਦੇ ਬੜੇ ਹੀ ਮਜ਼ੇਦਾਰ ਕਿੱਸੇ ਨੇ। ਔਰ ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਕਿਤਾਬ ਦੀ ਜੋ ਲਿਖਣ ਸ਼ੈਲੀ ਹੈ ਉਹ ਬਹੁਤ ਵਿਲੱਖਣ ਹੈ, ਬਹੁਤ ਖੂਬਸੂਰਤ ਹੈ ਤੇ ਪੰਜਾਬੀ ਦੇ ਵਿਸਰ ਚੁੱਕੇ ਜੋ ਸ਼ਬਦ ਨੇ ਉਹਨਾਂ ਦਾ ਕਹਿ ਸਕਦੇ ਹਾਂ ਵੀ ਇੱਕ ਸੰਗ੍ਰਹਿ ਹੈਗਾ। ਔਰ ਇਸ ਕਿਤਾਬ ਦੇ ਵਿੱਚ ਜੋ ਵਿਸ਼ੇ ਨੇ, ਜਿਵੇਂ ਸਰਕਾਰ ਦੀ ਕਾਗਜ਼ੀ ਮਸ਼ੀਨਰੀ, ਰਿਆਸਤਾਂ ਦੀਆਂ ਅਦਾਲਤਾਂ ਤੇ ਮੈਜਿਸਟ੍ਰੇਟ, ਸੀ I D ਦੇ ਭਰੋਸੇਯੋਗ ਰਿਪੋਰਟਰ, ਇੱਜ਼ਤ ਮਰਨ ਪਿੱਛੋਂ ਤੇ ਇੱਜ਼ਤ ਦਾ ਬਲੀਦਾਨ। ਤੇ ਮੈਂ ਜੇ ਆਪਣੀ ਗੱਲ ਕਰਾਂ ਤਾਂ ਜੋ ਪੰਜਵੇਂ ਨੰਬਰ ਤੇ ਬੱਤੀ ਨੰਬਰ ਪੰਨੇ ਉੱਤੇ ਇੱਜ਼ਤ ਦਾ ਬਲੀਦਾਨ ਜੋ ਲਿਖਤ ਹੈ ਉਹ ਬਾਕਮਾਲ ਹੈ। ਇਸ ਰਾਹੀਂ ਮੈਨੂੰ ਇੱਕ ਐਸੀ ਸ਼ਖਸੀਅਤ ਬਾਰੇ ਜਾਣਨ ਦਾ ਮੌਕਾ ਮਿਲਿਆ ਜਿਹਦਾ ਨਾਮ ਹੈ ਦੀਵਾਨ ਦਇਆ ਰਾਮ ਗਦੂਮਲ। ਔਰ ਹੈਰਾਨ ਹੋ ਗਿਆ ਕਿ ਲੋਕ ਸਭ ਕੁਝ ਕੁਰਬਾਨ ਕਰਨ ਨੂੰ ਤਿਆਰ ਹੁੰਦੇ ਨੇ, ਇੱਥੋਂ ਤੱਕ ਕਿ ਹਰ ਬੰਦਾ ਦੇਸ਼, ਕੌਮ, ਧਰਮ ਦੀ ਖਾਤਰ ਜਾਂ ਮਨੁੱਖਤਾ ਦੀ ਖਾਤਰ ਆਪਣੀ ਜਾਨ ਤੱਕ ਦੀ ਕੁਰਬਾਨੀ ਦੇ ਦਿੰਦਾ ਆ, ਪਰ ਕੋਈ ਵੀ ਐਸਾ ਨਹੀਂ ਜੋ ਆਪਣੀ ਜਿਉਂਦਿਆਂ ਹੋਇਆਂ ਇੱਜ਼ਤ ਦਾ ਬਲੀਦਾਨ ਦੇ ਸਕਦਾ ਹੋਵੇ। ਸੋ ਆਪਣੇ ਆਪ ਦੇ ਵਿੱਚ ਇਹ ਬੜਾ ਵਿਲੱਖਣ ਵਿਸ਼ਾ ਸੀ ਔਰ ਦੇਸ਼ ਦੀ ਹੀ ਇੱਕ ਐਸੀ ਸ਼ਖਸੀਅਤ ਦੇ ਬਾਰੇ ਲਿਖਤ ਹੈ ਔਰ ਕੀ ਹੈ ਇਹ ਕਿਤਾਬ ਪੜ੍ਹਿਆ ਤੁਹਾਨੂੰ ਪਤਾ ਲੱਗੇਗਾ। ਇਸ ਤੋਂ ਬਾਅਦ ਪੱਤਰਕਾਰ ਹੋਏ ਕਿ ਪੱਤਰਕਾਰ ਨੂੰ ਕਿਵੇਂ ਉਸ ਵੇਲੇ ਜਾਣਿਆ ਜਾਂਦਾ ਸੀਗਾ। ਜੇ ਅੱਜ ਵੀ ਅਸੀਂ ਗੱਲ ਕਰੀਏ ਤਾਂ ਜੋ ਸੱਚਾ ਤੇ ਨਿਡਰ ਪੱਤਰਕਾਰ ਹੈ ਉਹ ਅੱਜ ਵੀ ਲੋਕਾਂ ਵਾਸਤੇ ਹਊਆ ਹੀ ਹੁੰਦਾ ਹੈ ਔਰ ਖਾਸ ਤੌਰ ਤੇ ਸਰਕਾਰੀ ਦਰਬਾਰੇ ਉਹ ਇੱਕ ਹਊਆ ਹੁੰਦਾ। ਇਸ ਤੋਂ ਬਾਅਦ ਰਿਆਸਤੀ ਰਾਜਿਆਂ ਦਾ ਬਦਲਾ ਜਾਂ ਰਿਆਸਤਾਂ ਵਿੱਚ ਅਪਰਾਧ, ਮਹਾਰਾਜਾ ਨਾਭਾ ਦੀ ਗ੍ਰਿਫਤਾਰੀ, ਵੇਸਵਾ ਦਾ ਨਾ ਬਦਲਿਆ ਜਾਣ ਵਾਲਾ ਸੁਭਾਅ, ਸੁਫਨੇ ਅਤੇ ਫੁਰਨੇ ਤੇ ਆਖਰ ਦੇ ਵਿੱਚ ਸੰਪਾਦਕਤਾ ਦਾ ਚਾਨਣਾ ਪਾਸਾ। ਸੋ ਕੁੱਲ ਮਿਲਾ ਕੇ ਦੀਵਾਨ ਸਿੰਘ ਮਫ਼ਤੂਨ ਦੀ ਲਿਖਣ ਸ਼ੈਲੀ ਬੜੀ ਖੁਸ਼ ਦਿਲ ਹੈ, ਬੜੀ ਖੁਸ਼ ਤਬੀਅਤ ਹੈ ਤੇ ਉਹਨਾਂ ਦੀ ਜ਼ਿੰਦਗੀ ਵੀ ਕੁਝ ਇਸੇ ਤਰ੍ਹਾਂ ਦੀ ਸੀਗੀ। ਦੀਵਾਨ ਸਿੰਘ ਮਫ਼ਤੂਨ ਬਾਰੇ ਜਦੋਂ ਇੱਕ ਕਿਤਾਬ ਪੜ੍ਹਨ ਤੋਂ ਬਾਅਦ ਮੈਂ ਹੋਰ ਸਰਚ ਕਰਨੀ ਸ਼ੁਰੂ ਕੀਤੀ, ਚਾਹੇ ਉਹ ਇੰਟਰਨੈਟ ਦਾ ਮਾਧਿਅਮ ਸੀਗਾ, ਤੇ ਬਹੁਤੀ ਜਾਣਕਾਰੀ ਜਿਹੜੀ ਹੈ ਪ੍ਰਾਪਤ ਨਹੀਂ ਹੋ ਸਕੀ। ਸੋ ਉਸ ਸੰਬੰਧ ਵਿੱਚ ਜਦੋਂ ਇਹ ਪਤਾ ਲੱਗਾ ਵੀ ਮਫ਼ਤੂਨ ਸਾਹਿਬ ਐਮ ਐਸ ਰੰਧਾਵਾ, ਸਰਦਾਰ ਮਹਿੰਦਰ ਸਿੰਘ ਰੰਧਾਵਾ ਦੇ ਪ੍ਰਸ਼ੰਸਕ ਸਨ, ਉਹਨਾਂ ਦੇ ਉਪਾਸ਼ਕ ਸਨ, ਤਾਂ ਉਹਨਾਂ ਦੀ ਸਵੈ ਜੀਵਨੀ ਆਪ ਬੀਤੀ ਪੜ੍ਹੀ ਤੇ ਉਹਦੇ ਵਿੱਚ ਦੀਵਾਨ ਸਿੰਘ ਮਫ਼ਤੂਨ ਹੋਰਾਂ ਦਾ ਜ਼ਿਕਰ ਸੀਗਾ। ਉਸ ਤੋਂ ਬਾਅਦ ਉਹਨਾਂ ਦੇ ਸਮਕਾਲੀ ਲੇਖਕ ਜੋ ਕਿ ਦੇਸ਼ ਦੇ ਸਭ ਤੋਂ ਮਕਬੂਲ ਪ੍ਰਸਿੱਧ ਲੇਖਕ ਨੇ ਸਾਦਤ ਹਸਨ ਮੰਟੋ, ਉਹਨਾਂ ਦੀ ਇੱਕ ਕਿਤਾਬ ਮੇਰੇ ਹੱਥ ਲੱਗੀ ਲਾਊਡ ਸਪੀਕਰ। ਉਹਦੇ ਵਿੱਚ ਉਹਨਾਂ ਨੇ ਵੱਖ-ਵੱਖ ਸ਼ਖਸੀਅਤਾਂ ਜੋ ਅਦਬੀ ਸ਼ਖਸੀਅਤਾਂ ਸਨ ਉਹਨਾਂ ਦੀ ਰੇਖਾ ਚਿੱਤਰ ਖਿੱਚੇ ਹੋਏ ਸੀ ਤੇ ਉਹਨਾਂ ਵਿੱਚੋਂ ਸਭ ਤੋਂ ਪਹਿਲਾ ਰੇਖਾ ਚਿੱਤਰ ਜਿਹੜਾ ਸੀਗਾ ਉਹ ਦੀਵਾਨ ਸਿੰਘ ਮਫ਼ਤੂਨ ਹੋਰਾਂ ਦੇ ਬਾਰੇ ਸੀਗਾ, ਜੋ ਪੜ੍ਹ ਕੇ ਮੈਨੂੰ ਉੱਥੋਂ ਬਹੁਤ ਸਾਰੀ ਜਾਣਕਾਰੀ ਹਾਸਲ ਹੋਈ ਤੇ ਉਹਨਾਂ ਦੀ ਤਬੀਅਤ ਬਾਰੇ, ਖੁਸ਼ ਮਿਜਾਜ਼ੀ ਬਾਰੇ, ਨਿਡਰਤਾ ਬਾਰੇ, ਉਹਨਾਂ ਦੀ ਜੋ ਬੇਬਾਕੀ ਸੀਗੀ ਉਹਦੇ ਬਾਰੇ ਬਹੁਤ ਕੁਝ ਜਿਹੜਾ ਆ ਇਸ ਵਿੱਚ ਪ੍ਰਾਪਤ ਹੋਇਆ। ਉਹਨਾਂ ਦੀ ਜ਼ਿੰਦਗੀ ਵਿੱਚ ਬੜੇ ਕਮਾਲ ਦੇ ਕਿੱਸੇ ਵਾਪਰੇ। ਸਾਦਤ ਹਸਨ ਮੰਟੋ ਸਾਹਿਬ ਲਿਖਦੇ ਨੇ ਉਹਦੇ ਵਿੱਚ ਕਿ ਇੱਕ ਵਾਰ ਕੀ ਹੋਇਆ ਕਿ ਉਹ ਫਾਕੇ ਦੇ ਦਿਨ ਕੱਟ ਰਹੇ ਸਨ, ਗਰੀਬੀ ਦੇ ਦਿਨ ਸੀ ਤੇ ਕਿਸੇ ਪਾਸਿਓਂ ਬਹੁਤੇ ਪੈਸੇ ਨਹੀਂ ਸੀ ਆ ਰਹੇ ਕਿ ਇੱਕ ਦੋਸਤ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਦੇ ਘਰੇ ਆ ਗਏ। ਹੁਣ ਉਹਦੀ ਖਾਤਰਦਾਰੀ ਕਰਨੀ ਸੀ, ਇਹਨਾਂ ਨੇ ਤੁਰੰਤ ਆਪਣੇ ਨੌਕਰ ਨੂੰ ਕਿਹਾ ਵੀ ਜਾ ਕੇ ਫਲਾਣੀ ਦੁਕਾਨ ਤੋਂ ਲੈਮਨ ਦੀਆਂ ਬਾਰਾਂ ਬੋਤਲਾਂ ਲੈ ਆ। ਉਹ ਬਾਰਾਂ ਬੋਤਲਾਂ ਲੈ ਕੇ ਆਇਆ, ਇੱਕ ਬੋਤਲ ਆਪ ਪੀਤੀ, ਇੱਕ ਆਪਣੇ ਮਹਿਮਾਨ ਨੂੰ ਪਿਆਈ ਤੇ ਬਾਕੀ ਦਸ ਬੋਤਲਾਂ ਗੁਸਲਖਾਨੇ ਵਿੱਚ ਰੋੜ ਦਿੱਤੀਆਂ। ਤੇ ਜਿਹੜੀਆਂ ਹੁਣ ਬਾਰਾਂ ਬੋਤਲਾਂ ਸੀਗੀਆਂ ਖਾਲੀ, ਨੌਕਰ ਨੂੰ ਕਿਹਾ ਵੀ ਇਹ ਬੋਤਲਾਂ ਵੇਚ ਆ। ਉਹ ਵੇਚ ਕੇ ਆਇਆ, ਜੋ ਪੈਸੇ ਆਏ ਉਸ ਪੈਸੇ ਨਾਲ ਆਪਣੇ ਦੋਸਤ ਦੀ ਰਾਤ ਦਾ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ। ਤੇ ਦੋ ਤਿੰਨ ਦਿਨ ਬਾਅਦ ਜਦ ਚਾਰ ਪੈਸੇ ਕੋਲ ਆਏ ਤਾਂ ਉਹ ਪਹਿਲੇ ਦੁਕਾਨਦਾਰ ਜਿਹਦੇ ਕੋਲੋਂ ਬਾਰਾਂ ਬੋਤਲਾਂ ਮੰਗਾਈਆਂ ਸੀ ਉਹਦੇ ਜਿਹੜੇ ਹਿਸਾਬ ਚੁਕਤਾ ਕੀਤਾ ਗਿਆ। ਦੂਸਰੀ ਮਜ਼ੇਦਾਰ ਗੱਲ ਉਹਨਾਂ ਦੀ ਜ਼ਿੰਦਗੀ ਵਿੱਚੋਂ ਜੋ ਮੈਨੂੰ ਲੱਗੀ ਬੜੀ ਸ਼ਾਨਦਾਰ ਕਿ ਇੱਕ ਨਾ ਭੁੱਖ ਹੁੰਦੀ ਹੈ ਬੰਦੇ ਨੂੰ, ਇੱਕ ਸ਼ੌਂਕ ਹੁੰਦਾ ਹੈ ਗਿਆਨ ਇਕੱਠਾ ਕਰਨ ਦਾ, ਭਾਵੇਂ ਉਹ ਗਿਆਨ ਉਹਦੇ ਨਾਲ ਸੰਬੰਧਿਤ ਹੋਵੇ ਚਾਹੇ ਨਹੀਂ, ਪਰ ਉਹਦੀ ਇੱਕ ਖਿੱਚ ਹੁੰਦੀ ਹੈ ਕਿ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਹਰ ਵਿਸ਼ੇ ਉੱਤੇ ਮਿਲੇ। ਸੋ ਕਹਿੰਦੇ ਮੈਂ ਇੱਕ ਵਾਰੀ ਮੈਂ ਗਿਆ ਤੇ ਰਿਆਸਤ ਦੇ ਖੂਬਸੂਰਤ ਪਿਆਜ਼ੀ ਰੰਗ ਦੇ ਕਾਰਡਾਂ ਉੱਤੇ ਮਫ਼ਤੂਨ ਸਾਹਿਬ ਦਸਤਖਤ ਤੇ ਦਸਤਖਤ ਕਰੀ ਜਾ ਰਹੇ ਸਨ, ਉਹ ਢੇਰ ਲੱਗਾ ਹੋਇਆ ਸੀਗਾ। ਤੇ ਮੈਂ ਜਦੋਂ ਇੱਕ ਚੱਕ ਕੇ ਦੇਖਿਆ ਤਾਂ ਪਤਾ ਲੱਗਾ ਵੀ ਉਹ ਵਿਦੇਸ਼ੀ ਕੰਪਨੀਆਂ ਜਾਂ ਵਿਦੇਸ਼ੀ ਫਰਮ ਦੇ ਨਾਮ ਉੱਤੇ ਉਹ ਖੱਤ ਕੱਢੇ ਜਾ ਰਹੇ ਸਨ, ਜਿਹਦੇ ਵਿੱਚੋਂ ਉਹਨਾਂ ਕੰਪਨੀਆਂ ਵੱਲੋਂ ਬਣਾਏ ਜਾਂਦੇ ਸਾਜੋ ਸਮਾਨ ਦੀ ਸੂਚੀ ਮੰਗਾਈ ਗਈ ਸੀ। ਕਹਿੰਦੇ ਮੈਂ ਹੈਰਾਨ ਹੋ ਗਿਆ, ਪੁੱਛਿਆ ਵੀ ਮਫ਼ਤੂਨ ਸਾਹਿਬ ਕਿ ਕੋਈ ਸਟੋਰ ਖੋਲ੍ਹਣ ਲੱਗੇ ਹੋ? ਕਹਿੰਦੇ ਨਹੀਂ, ਇਹ ਮੇਰਾ ਸ਼ੌਂਕ ਹੈ, ਮੈਂ ਸੂਚੀਆਂ ਦਾ ਅਧਿਐਨ ਕਰਦਾ।
ਕਹਿੰਦੇ ਮੈਂ ਹੈਰਾਨ ਹੋ ਗਿਆ ਵੀ ਸੂਚੀਆਂ ਦਾ ਅਧਿਐਨ ਕਰਕੇ ਤੁਹਾਨੂੰ ਕੀ ਮਿਲਦਾ ਹੈ? ਕਹਿੰਦੇ ਬਸ ਇਹ ਸਮਝੋ ਵੀ ਮੈਂ ਜਾਣਕਾਰੀ ਇਕੱਠੀ ਕਰਦਾ ਤੇ ਮੈਨੂੰ ਸ਼ੌਂਕ ਹੈ। ਤੇ ਮੰਟੋ ਸਾਹਿਬ ਕਹਿੰਦੇ ਵੀ ਤੁਹਾਡੀ ਜਿਹੜੀ ਹੈ ਹਰ ਗੱਲ ਨਿਰਾਲੀ ਹੀ ਹੁੰਦੀ ਹੈ। ਤਾਂ ਤੁਰੰਤ ਉਹਨਾਂ ਨੇ ਸਵਾਲ ਕੀਤਾ, ਕਹਿੰਦੇ ਮੰਟੋ ਸਾਹਿਬ ਇਹ ਦੱਸੋ ਬਈ ਡਨਲਪ ਕੰਪਨੀ ਜਿਹੜੀ ਹੈ ਉਹ ਕੀ ਬਣਾਉਂਦੀ ਹੈ? ਤੇ ਮੈਂ ਤੁਰੰਤ ਜਵਾਬ ਦਿੱਤਾ, ਕਿਉਂਕਿ ਬੜੀ ਮਸ਼ਹੂਰ ਕੰਪਨੀ ਸੀ, ਕਿ ਉਹ ਕੰਪਨੀ ਟਾਇਰ ਬਣਾਉਂਦੀ ਹੈ। ਤਾਂ ਆਖਣ ਲੱਗੇ ਮੁਫ ਮੰਟੋ ਸਾਹਿਬ ਨਹੀਂ, ਇਸ ਤੋਂ ਇਲਾਵਾ ਉਹ ਹੋਰ ਵੀ ਹਜ਼ਾਰਾਂ ਚੀਜ਼ਾਂ ਬਣਾਉਂਦੀ ਹੈ, ਜਿਵੇਂ ਗੋਲਫ ਬਾਲ, ਰਬੜ ਦੇ ਗੱਦੇ, ਗੱਦੀਆਂ, ਰਬੜ ਸਪਰਿੰਗ, ਨਲਕੀਆਂ, ਹੌਸ ਪਾਈਪ ਤੇ ਰੱਬ ਜਾਣੇ ਪਤਾ ਨਹੀਂ ਕੀ ਕੀ। ਸੋ ਇਹ ਵੀ ਇੱਕ ਉਹਨਾਂ ਦਾ ਸ਼ੌਂਕ ਸੀਗਾ ਕਿ ਕਿਵੇਂ ਉਹ ਜਾਣਕਾਰੀ ਇਕੱਤਰ ਕਰਦੇ ਸੀ। ਫਿਰ ਆਖਣ ਲੱਗੇ ਕਿ ਜਦੋਂ ਮੈਨੂੰ ਜਾਣਕਾਰੀ ਮਿਲ ਜਾਂਦੀ ਹੈ ਕਿ ਕਿਹੜੀ ਕੰਪਨੀ ਕੀ ਕੰਮ ਕਰਦੀ ਹੈ, ਉਸ ਤੋਂ ਬਾਅਦ ਇਹ ਸੂਚੀਆਂ ਜਿਹੜੀਆਂ ਨੇ ਮੇਰੇ ਵਾਸਤੇ ਨਿਕੰਮੀਆਂ ਹੋ ਜਾਂਦੀਆਂ, ਵੇਸਟ ਹੋ ਜਾਂਦੀਆਂ, ਤੇ ਫਿਰ ਮੈਂ ਇਹਨਾਂ ਸੂਚੀਆਂ ਨੂੰ ਗਲੀ ਵਿੱਚ ਖੇਡਦੇ ਜਵਾਕਾਂ ਵਿੱਚ ਵੰਡ ਦੇਣਾ। ਉਹ ਬੜੇ ਖੁਸ਼ ਹੁੰਦੇ ਆ ਕਿਉਂਕਿ ਉਹਦੇ ਵਿੱਚ ਰੰਗ ਬਰੰਗੀਆਂ ਤਸਵੀਰਾਂ ਹੁੰਦੀਆਂ ਤੇ ਉਹ ਤਸਵੀਰਾਂ ਨਾਲ ਆਪਣੀ ਖੇਡ ਜਿਹੜੀ ਹੈ ਖੇਡ ਲੈਂਦੇ ਆ। ਕੁਝ ਇੱਦਾਂ ਦੀ ਸ਼ਖਸੀਅਤ ਸੀ। ਬਾਕੀ ਕਿੱਡੀ ਨਿਡਰ ਸੀ, ਕਿੰਨੀ ਬੇਬਾਕ ਸੀ, ਕਿੰਨੀ ਉਹਨਾਂ ਦੀ ਦਹਿਸ਼ਤ ਸੀਗੀ, ਸਿਰਫ ਇਸ ਕਰਕੇ ਕਿ ਉਹਨਾਂ ਦੀ ਕਲਮ ਸੱਚ ਲਿਖਦੀ ਸੀ, ਨਿਡਰਤਾ ਦੇ ਨਾਲ ਲਿਖਦੀ ਸੀ, ਬੇਬਾਕੀ ਦੇ ਨਾਲ ਲਿਖਦੀ ਸੀਗੀ। ਇਹ ਸਾਨੂੰ ਉਹਨਾਂ ਦੀ ਇੱਕ ਕਿਤਾਬ ਹੱਡ ਬੀਤੀਆਂ ਪੜ੍ਹਿਆ ਪਤਾ ਲੱਗੇਗਾ। ਆਪਣੇ ਆਪ ਦੇ ਵਿੱਚ ਬੜੀ ਰੌਚਕ ਕਿੱਸੇ ਤੇ ਕਹਾਣੀਆਂ, ਹੱਡ ਬੀਤੀਆਂ ਤੇ ਜੱਗ ਬੀਤੀਆਂ ਦੇ ਨਾਲ ਜੁੜੀ ਹੋਈ ਇੱਕ ਕਿਤਾਬ ਆਪਣੇ ਆਪ ਦੇ ਵਿੱਚ ਹੀ ਬੜੀ ਖੂਬਸੂਰਤ ਵੀ ਹੈ ਤੇ ਬਹੁਤ ਸਾਰੀ ਇਤਿਹਾਸਕ ਸਮੱਗਰੀ ਵੀ ਸਮੋਈ ਬੈਠੀ ਹੈ। ਲੇਖਕ ਦੀਵਾਨ ਸਿੰਘ ਮਫ਼ਤੂਨ, ਤਕਰੀਬਨ ਛਿਆਸੀ ਕੁ ਪੰਨੇ ਔਰ ਨੱਬੇ ਕੁ ਰੁਪਏ ਕੀਮਤ, ਦੋ ਹਜ਼ਾਰ ਦਸ ਦਾ ਐਡੀਸ਼ਨ, ਨਵਯੁੱਗ ਪਬਲਿਸ਼ਰਸ ਦਿੱਲੀ ਵੱਲੋਂ ਪ੍ਰਕਾਸ਼ਿਤ। ਸੋ ਉਮੀਦ ਕਰਦਾ ਕਿਤਾਬ ਬਾਰੇ ਕੀਤੀ ਗਈ ਸੰਖੇਪ ਚਰਚਾ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਕਿਤਾਬ ਨਾਲ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।